ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ। ਲੇਟੈਸਟ ਜੱਜਮੈਂਟ ਹੈ ਮਾਨਯੋਗ ਸੁਪਰੀਮ ਕੋਰਟ ਦੀ, ਮੁਸਵੀਰ ਆਲਮ ਵਰਸਸ ਸਟੇਟ ਆਫ ਉੱਤਰ ਪ੍ਰਦੇਸ਼, ਦੋ ਹਜ਼ਾਰ ਪੱਚੀ ਐਸਸੀ ਤਿਰਾਸੀ। ਤੇ ਇਹਦੇ ਵਿੱਚ ਕੀ ਗੱਲ ਕੀਤੀ ਹੈ? ਜਿਵੇਂ ਹੁਣ ਆਪਾਂ ਆਮ ਤੌਰ ਤੇ ਦੇਖਦੇ ਹਾਂ, ਪਰਚਾ ਕੱਟ ਜਾਂਦਾ ਹੈ, ਜਿਹੜੀ ਪੁਲਿਸ ਹੈ ਉਹ ਅਕਿਊਜ਼ਡ ਨੂੰ ਅਰੈਸਟ ਨਹੀਂ ਕਰਦੀ ਹੈਗੀ ਤੇ ਚਾਰਜ ਸ਼ੀਟ ਪੇਸ਼ ਕਰ ਦਿੰਦੀ ਹੈ। ਤੇ ਇਹਦੇ ਵਿੱਚ ਮੇਨਲੀ ਗੱਲ ਸੁਪਰੀਮ ਕੋਰਟ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਵੀ police arresting accused after filing charge sheet, court cognizance makes no sense, Supreme Court। Police ਫੜਦੀ ਨਹੀਂ ਹੈਗੀ, ਚਾਰਜ ਸ਼ੀਟ ਪੇਸ਼ ਕਰ ਦਿੰਦੀ ਹੈ, ਕੋਰਟ ਸੰਗੀਨ ਲੈ ਲੈਂਦੀ ਹੈ ਚਾਰਜ ਸ਼ੀਟ ਨੂੰ ਜਾਂ ਕੇਸ ਨੂੰ ਚਲਾਉਣ ਦਾ, ਉਸ ਤੋਂ ਬਾਅਦ ਤੁਸੀਂ ਉਹਨੂੰ ਅਰੈਸਟ ਕਰਦੇ ਹੋ ਅਕਿਊਜ਼ ਨੂੰ, ਉਹਦੀ ਕੋਈ ਸੈਂਸ ਨਹੀਂ ਬਣਦੀ ਹੈਗੀ। ਮਤਲਬ ਟੋਟਲੀ ਫਟਕਾਰ ਹੈ। ਕਹਿਣ ਦਾ ਮਤਲਬ ਵੀ ਪੁਲਿਸ ਲਾਪਰਵਾਹੀ ਵਰਤ ਲੈਂਦੀ ਹੈ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਦੀ ਲੋੜ ਹੁੰਦੀ ਹੈ ਬੰਦੇ ਨੂੰ ਐਵੀਡੈਂਸ ਕਲੈਕਟ ਕਰਨ ਦੇ ਲਈ, ਸੌ ਗੱਲਾਂ ਹੁੰਦੀਆਂ ਨੇ, ਹਨਾ, ਜਾਣਦੇ ਹੀ ਆਪਾਂ। ਪਰ ਕਈ ਵਾਰ ਜਿਹੜੀ ਹੁੰਦੀ ਹੈ ਸ਼ਤਰ ਦਿਮਾਗ ਵੀ ਚਲਾਇਆ ਜਾਂਦਾ ਪੁਲਿਸ ਦੇ ਦੁਆਰਾ। ਤਾਂ ਕੋਰਟ ਨੇ ਉਹਨਾਂ ਦੇ ਉੱਤੇ ਇੱਕ ਮੂੰਹ ਤੇ ਵੀ ਚਪੇੜ ਮਾਰੀ ਹੈ ਵੀ ਭਾਈ ਆਪਦਾ ਕੰਮ ਬੜਾ ਤਰੀਕੇ ਨਾਲ ਕਰੋ। ਇਹ ਕੋਈ ਸੈਂਸ ਨਹੀਂ ਬਣਦੀ ਹੈਗੀ ਵੀ ਤੁਸੀਂ ਬੰਦੇ ਨੂੰ ਚਾਰਜ ਸ਼ੀਟ ਬਾਹਰ ਤੋਂ ਆਫਟਰ ਜੋ ਚਾਰਜ ਸ਼ੀਟ ਹੋ ਜਾਂਦੀ ਹੈ, ਫਾਈਲ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਉਹਨੂੰ ਫੜਦੇ ਹੋ ਤੇ ਕੋਰਟ ਜਦੋਂ ਉਹਦਾ ਸੰਗਿਆਨ ਸ਼ੁਰੂ ਕਰ ਲੈਂਦੇ ਕੇਸ ਦੇ ਉੱਪਰ, ਤਾਂ ਉਹ ਕੋਈ ਸੈਂਸ ਨਹੀਂ ਬਣਦੀ ਹੈਗੀ। ਸੋ ਇਸ ਕਰਕੇ ਇਸ ਵੀਡੀਓ ਦੇ ਰਾਹੀਂ ਸਾਰੇ ਹੀ ਮਾਨਯੋਗ ਆਪਣੇ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਨੇ, ਏਐਸਆਈ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਭਾਈ ਜੋ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਹੈ ਉਹ ਬਹੁਤ ਵੱਡਾ ਕਾਨੂੰਨ ਹੈ, ਸਭ ਤੋਂ ਉੱਪਰ ਹੀ ਹੈ, ਲਾਅ is supreme. ਮੰਨ ਲਿਆ ਕਰੋ ਗੱਲਾਂ, ਜੋ ਪੜ੍ਹ ਲਿਆ ਕਰੋ ਮਾੜੀ ਮੋਟੀ ਜੱਜਮੈਂਟਸ। ਜੇ ਨਹੀਂ ਸਮਝ ਆਉਂਦੀ ਹੈਗੀ, ਕਿਸੇ ਤੁਹਾਡੇ ਲੀਗਲ ਬੈਠੇ ਨੇ ਥਾਣਿਆਂ ਦੇ ਵਿੱਚ ਬੰਦੇ, ਕੋਈ ਤੁਹਾਡਾ ਕੋਈ ਯਾਰ ਮਿੱਤਰ ਵਕੀਲ ਹੋਊਗਾ, ਉਹ ਤੋਂ ਪੁੱਛ ਲਿਆ ਕਰੋ ਨਾ ਵੀ ਭਾਈ ਕੀ ਕਾਨੂੰਨ ਆਏ ਨੇ, ਬਾਅਦ ਦੇ ਵਿੱਚ ਵੀ ਤੁਸੀਂ ਵੀ ਭੁਗਤਦੇ ਹੋ। ਪਹਿਲੇ ਹੀ ਕਹਿ ਦਿਆ ਕਰੋ ਵੀ ਹਾਂ ਭਾਈ ਸਾਨੂੰ ਇਹ ਚੀਜ਼ ਦਾ ਪਤਾ ਨਹੀਂ। ਪੁੱਛਣ 'ਚ ਕੀ ਫਰਜ਼ ਬਣਦਾ? ਜੇ ਐਸਆਈ ਨੂੰ ਨਹੀਂ ਪਤਾ ਤਾਂ ਉਹ ਪੁੱਛ ਲਿਆ ਕਰਨ। ਤਰੀਕੇ ਦੇ ਨਾਲ ਚੱਲਣ ਜੋ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਗੱਲ ਕਹਿੰਦੀ ਹੈ। ਇਸ ਜੱਜਮੈਂਟ ਦੇ ਵਿੱਚ ਇਹ ਵੀ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਵੀ ਤਰਸੇਮ ਲਾਲ versus Director of the Enforcement ਦੋ ਹਜ਼ਾਰ ਚੌਵੀ the Supreme Court held that the E D cannot arrest an accused once the trial has not taken off the charge sheet। ਇਸ ਜੱਜਮੈਂਟ ਦੇ ਵਿੱਚ ਸੁਪਰੀਮ ਕੋਰਟ ਨੇ ਗੱਲ ਕਿਹਾ ਸੀ ਵੀ ਈਡੀ ਅਰੈਸਟ ਨਹੀਂ ਕਰ ਸਕਦੀ ਇੱਕ ਵਾਰ ਜੇ ਟ੍ਰਾਇਲ ਸ਼ੁਰੂ ਹੋ ਗਿਆ ਤੇ ਚਾਰਜ ਸ਼ੀਟ ਫਾਈਲ ਹੋ ਗਈ ਤੇ ਕੋਰਟ ਨੇ ਸੰਗਿਆਨ ਸ਼ੁਰੂ ਕਰ ਲਿਆ, then ਉਸ ਤੋਂ ਬਾਅਦ ਤੁਸੀਂ ਅਕਿਊਜ਼ ਨੂੰ ਕਰ ਨਹੀਂ ਸਕਦੇ। ਤੇ ਇਹਦੇ ਵਿੱਚ ਇੱਕ ਸੁਪਰੀਮ ਕੋਰਟ ਨੇ ਇਹਦੇ ਵਿੱਚ ਇਸ ਜੱਜਮੈਂਟ ਦੇ ਵਿੱਚ ਇਹ ਵੀ ਗੱਲ ਕੀਤੀ ਹੈ, ਸਿਧਾਰਥ ਵਰਸਸ ਸਤਿੰਦਰ ਕੁਮਾਰ ਅੰਤਿਲ, the Supreme Court expressed the trial courts and investigation agency not following the judgments। ਇਹਦੇ ਵਿੱਚ ਸਰੇਆਮ ਲਿਖਿਆ ਵੀ ਟ੍ਰਾਇਲ ਕੋਰਟਸ ਵੀ ਤੇ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਨੇ ਉਹ ਫੋਲੋ ਹੀ ਨਹੀਂ ਕਰਦੀਆਂ ਜੋ ਇਹ ਜੱਜਮੈਂਟਸ ਨੇ ਵੀ ਰੂਟੀਨ ਦੇ ਵਿੱਚ ਜਿਹੜੇ ਹੈਗੇ ਦੋਸ਼ੀ ਨੂੰ ਨਾ ਫੜਿਆ ਜਾਵੇ। ਸੋ ਇਸ ਕਰਕੇ ਇਹ ਸਾਰੀ ਜਿਹੜੀ ਆਪਣੀ ਕਾਰਸਤਾਨੀ ਸ਼ੁਰੂ ਹੁੰਦੀ ਹੈ ਪੁਲਿਸ ਤੋਂ ਹੀ ਸ਼ੁਰੂ ਹੁੰਦੀ ਹੈ, ਸਭ ਨੂੰ ਪਤਾ ਹੈ ਤੇ ਬੋਲਣ ਵਾਲਾ ਕੋਈ ਨਹੀਂ ਹੈਗਾ। ਮੈਂ ਵਕੀਲ ਭਾਈਚਾਰੇ ਨੂੰ ਵੀ ਬੇਨਤੀ ਕਰੂੰਗਾ, ਜਿੱਥੇ ਇਹ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਦਾ ਬਿਲਕੁਲ ਉਲੰਘਣ ਹੋ ਰਿਹਾ ਹੈ, ਉੱਥੇ ਇਹਨਾਂ ਨੂੰ ਥੋੜ੍ਹਾ ਜਿਹਾ ਪੜ੍ਹਾ ਦਿਓ, ਜਾਂ ਇਹ ਮੈਂ ਖੁਦ ਇਹਨਾਂ ਨੂੰ ਬੇਨਤੀ ਕਰੂੰਗਾ, ਹੱਥ ਵੀ ਜੋੜ ਸਕਦਾ ਮੈਂ ਵੀ ਏਐਸਆਈ ਵੀ ਤੁਸੀਂ ਪੜ੍ਹੋ ਥੋੜ੍ਹਾ ਜਿਹਾ, ਪੜ੍ਹ ਕੇ ਤੁਸੀਂ ਲਾਅ ਲਾਗੂ ਕਰੋ ਭਾਈ। ਗਰਾਊਂਡ ਲੈਵਲ ਤੇ ਇੰਪਲੀਮੈਂਟ ਪੁਲਿਸ ਨੇ ਕਰਨਾ ਹੈ ਨਾ, ਹੋਰ ਹੁਣ ਅਸੀਂ ਥੋੜ੍ਹਾ ਕਰ ਸਕਦੇ ਹਾਂ। ਤੁਸੀਂ ਕਰੋ, ਅਸੀਂ ਤੁਹਾਨੂੰ ਦੱਸਣ ਦੇ ਲਈ ਬੈਠੇ ਹਾਂ, ਤੁਸੀਂ ਕਰੋ। ਉਹ ਲੋਕਾਂ ਦੇ ਭਲਾ, ਨਾਲੇ ਲੋਕ ਵੀ ਸੌਖੇ, ਨਾਲੇ ਤੁਸੀਂ ਵੀ ਸੌਖੇ। ਬਾਅਦ ਦੇ ਵਿੱਚ ਤੁਸੀਂ ਕੋਈ ਗਲਤੀ ਕਰ ਦਿੰਦੇ ਹੋ, ਬਾਅਦ ਦੇ ਵਿੱਚ ਪਬਲਿਕ ਤੁਹਾਡੇ ਦੇ ਉੱਤੇ ਚੜ੍ਹਦੀ ਹੈ, ਫਿਰ ਤੁਸੀਂ ਕਹਿੰਦੇ ਹੋ ਵੀ ਪ- ਸਾਡੇ, ਫਿਰ ਤੁਸੀਂ ਉਹਦੇ ਝੂਠੇ ਪਰਚੇ ਠੋਕਦੇ ਹੋ। ਸੋ ਇਸ ਕਰਕੇ ਪੜ੍ਹੋ। ਇਸ ਜਜਮੈਂਟ ਦਾ ਹਵਾਲਾ ਦਿੰਦੇ ਸਲੂਟ ਕਰਦੇ ਹਾਂ ਸੁਪਰੀਮ ਕੋਰਟ ਨੂੰ ਵੀ ਡੇ ਬਾਏ ਡੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਸਮਝਾਉਣ ਦੇ ਲਈ ਪੁਲਿਸ ਨੂੰ ਗਾਈਡਲਾਈਨ ਜਾਰੀ ਹੁੰਦੀਆਂ ਨੇ। ਤੋਂ ਕਿਰਪਾ ਕਰਕੇ ਬੇਨਤੀ ਹੈ ਪੁਲਿਸ ਨੂੰ ਵੀ ਭਾਈ ਸਾਹਿਬ, ਥੋੜ੍ਹਾ ਜਿਹਾ ਪੜ੍ਹੋ, ਸੀਨੀਅਰ ਅਫਸਰਾਂ ਨੂੰ ਵੀ ਇਹਨਾਂ ਨੇ ਟ੍ਰੇਨਿੰਗ ਟਰੂਨਿੰਗ ਲਾ ਦਿਆ ਕਰੋ ਗਰੀਬਾਂ ਦੀ, ਠੀਕ ਹੈ। ਇਹ ਸਮਝ ਲੈਣ ਕੁਛ ਵੀ ਇਹਨਾਂ ਨੂੰ ਪਤਾ ਤਾਂ ਲੱਗੇ ਕਾਨੂੰਨ ਦਾ। ਕਾਨੂੰਨ ਦੇ ਰਖਵਾਲੇ ਤਾਂ ਹੈਗੇ ਨੇ, ਬਟ ਕਾਨੂੰਨ ਦਾ ਤਾਂ ਪਤਾ ਹੋਵੇ ਕਾਨੂੰਨ ਕਰਨਾ ਕਿਵੇਂ ਆਪਾਂ ਨੇ। Thank you so much, share it.